ਦੇਖੋ, ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਅਲੀ ਸੁਣਨ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਘੱਟ ਹੋਈ ਹੈ, ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ, ਸਿਰਜੀਏ, ਆਪਾਂ ਪੂਰਾ ਯੋਗਦਾਨ ਪਾਈਏ, ਇੱਕ ਨਵੀਂ ਸਰਕਾਰ ਨੂੰ, ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ, ਜਿਹੜਾ ਆਪਣੇ ਲਈ ਕੰਮ ਕਰ ਸਕੇ।
ਨਾਲ ਇਹ ਵੀ ਹੈ ਨਾ, ਲੇਡੀਜ਼ ਲਈ ਵੋ- ਵੋਟ ਪਾਉਣਾ ਜ਼ਰੂਰੀ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ।
ਚੇਂਜ ਲੱਗਦਾ ਤੁਹਾਨੂੰ?
ਉਹਨਾਂ ਨੂੰ ਸਭ ਕੁਝ ਪਤਾ ਹੁੰਦਾ, ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਅ, ਅ, ਚੀਜ਼ਾਂ ਨੇ, ਉਹ ਉਹਨਾਂ ਦਾ ਰੇਟ ਕੀ ਹੈ, ਚੁੱਲ੍ਹਾ ਚੱਲ ਕਿਵੇਂ ਰਿਹਾ ਹੈ। ਜੈਂਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ, ਤੇ ਉਹਨੇ ਬਣਾਇਆ ਕਿਵੇਂ ਹੈ ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਅਮ, ਜਿਹੜੀ ਹੈ ਅ, ਕਬੀਲਦਾਰੀ ਨੂੰ ਲੀਹ ਤੇ ਚਾੜਨ ਲਈ, ਠੀਕ ਹੈ ਨਾ? ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ ਤੇ ਮੈਂ ਇਹੀ ਕਹੂੰਗਾ।
ਮਾਨ ਸਾਹਿਬ, ਇੱਕ ਸਵਾਲ ਲੈ ਲਓ। ਮ- ਅ- ਅ- ਇਤਿਹਾਸ ਇਹ ਹੋਇਆ ਕਿ ਜਦੋਂ ਵੀ ਸੰਗਰੂਰ 'ਚ ਵੋਟਾਂ ਹੋਈਆਂ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ, ਉਹਦਾ ਐਮਪੀ ਨਹੀਂ ਚੁਣਿਆ ਗਿਆ। ਇਸ ਵਾਰ ਤੁਹਾਨੂੰ ਲੱਗਦਾ ਕਿ ਚੇਂਜ ਹੋ ਜਾਏਗਾ?
ਕਿਉਂ, ਐਮਪੀ ਕਿਉਂ ਨਹੀਂ ਚੁਣੇਗਾ ਜੀ?
ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ।
ਅੱਛਾ, ਨਹੀਂ ਨਹੀਂ, ਇਤਿਹਾਸ ਬਦਲਣ ਵਾਸਤੇ ਸੰਗਰੂਰ ਮ- ਮੰਨਿਆ ਗਿਆ ਜੀ, ਬਦਲੂਗਾ।
वोट डालते समय मान साहब, ये भी जहन में था जो अमित शाह के बारे में आप बार बार कहते
देखो, मैं आज कोई पॉलिटिकल बात नहीं करूंगा, मैं कोई कुछ नहीं करूंगा। बहुत बहुत आ, आप भी वोट डालिए प्लीज। आपकी जहां जहां भी वोट है ना, कहीं आप कवरेज में मत रह जाइए, अपने वोट अधिकार का आप भी इस्तेमाल करिए।
बैठक में जाएंगे मान साहब?
हाँ जी,
कल जो बैठक है, इंडिया अलायंस की बैठक आज है, आप जाने वाले हैं?
आज है, जाएंगे जाएंगे, उसमें जाएंगे।
जाएंगे।